ਹੈਲੋ ਜੀ, ਜੈ ਸ਼੍ਰੀ ਕ੍ਰਿਸ਼ਨਾ। ਮੈਂ ਮੋਨਿਕਾ, sanjna ki duniya ਦੇ ਵਿੱਚ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਸਵਾਗਤ ਕਰਦੀ ਹਾਂ ਜੀ। ਲੋ ਜੀ, ਅੱਜ ਆਪਾਂ ਤੁਹਾਨੂੰ ਬਹੁਤ ਸੋਹਣਾ ਸੋਹਣਾ ਸਮਾਨ ਦਿਖਾਵਾਂਗੇ ਤੇ ਸਮਾਨ ਬਹੁਤ ਸੋਹਣਾ ਹੈ। ਇਹ ਸਾਰਾ ਸਮਾਨ ਆਪਣਾ ਪਾਰਸਲ ਆਪਾਂ ਨੇ ਤਿਆਰ ਕੀਤਾ ਹੈ ਆਪਣੀ ਵੱਡੀ ਭੈਣ ਦਾ, ਅਮਰੀਕਾ ਵਾਲਿਆਂ ਦਾ। ਤੇ ਬਹੁਤ ਸੋਹਣਾ ਸਮਾਨ ਹੈ, ਬਹੁਤ ਮਿਹਨਤ ਲੱਗੀ ਹੈ ਕਿ ਇੱਕ ਚੀਜ਼ ਬਹੁਤ ਪਿਆਰ ਨਾਲ ਲਿਆ ਕੇ ਰੱਖੀ ਹੈ ਤੇ ਤਾਂ ਕਿ ਅਗਲੇ ਨੂੰ ਵੀ ਪਿਆਰ ਨਾਲ ਵਰਤਣੀ ਮਿਲੇ, ਠੀਕ ਹੈ ਨਾ ਜੀ। ਤੇ ਇੱਕ ਨਾ ਗਰਮੀ ਤਾਂ ਹੁਣ ਬਹੁਤ ਹੋ ਗਈ ਇੰਡੀਆ ਦੇ ਵਿੱਚ ਨਾ ਪੁੱਤ ਨਾ, ਗਰਮੀ ਬਹੁਤ ਜ਼ਿਆਦਾ ਹੋ ਗਈ ਹੈ ਇੰਡੀਆ ਦੇ ਵਿੱਚ। ਮੈਂ ਕਹਿੰਦੀ ਹਾਂ
जब बारिशें पड़ रही थी आप कह रहे थे जितनी मर्जी गर्मी पड़ जाए कोई दिक्कत नहीं। अब
ਦਿੱਕਤ ਨਹੀਂ ਹੈਗੀ, ਕੋਈ ਦਿੱਕਤ ਨਹੀਂ ਹੈਗੀ ਮੈਨੂੰ ਤਾਂ ਗਰਮੀ ਤੇ ਵੈਸੇ ਕੋਈ ਪ੍ਰੋਬਲਮ ਨਹੀਂ, ਪਰ ਨਾ ਇਹ ਆ ਵੀ ਚਲੋ ਜੇ ਏਸੀ ਕੂਲਰ ਨਹੀਂ ਹੈਗੇ ਤਾਂ ਪੱਖੇ ਦੀ ਹਵਾ ਤਾਂ ਲੈ ਹੀ ਸਕਦੇ, ਪਰ ਹੁਣ ਅਸੀਂ ਵੀਡੀਓ ਬਣਾਉਂਦੇ ਹਾਂ ਨਾ ਤਾਂ ਸਾਨੂੰ ਪੱਖਾ ਵੀ ਬੰਦ ਕਰਨਾ ਪੈਂਦਾ, ਠੀਕ ਹੈ ਨਾ ਜੀ। ਚਲੋ ਜੀ, ਗੱਲਾਂ ਬਾਤਾਂ ਨਹੀਂ, ਕਿਉਂਕਿ ਸਮਾਨ ਬਹੁਤ ਜ਼ਿਆਦਾ ਹੈ। ਵੀਡੀਓ ਆਪਾਂ ਕਹਿੰਦੇ ਵੀ ਕੋਈ ਮਤਲਬ ਕਿ ਵੀਡੀਓ ਦੇ ਵਿੱਚ ਅੱਜ ਦੇ ਪੂਰੇ ਪਾਰਟ ਦੇ ਵਿੱਚ ਸਾਰਾ ਸਮਾਨ ਦਿਖਾਇਆ ਜਾਵੇ, ਮੈਨੂੰ ਦੋ ਪਾਰਟ ਨਾ ਬਣਾਉਣੇ ਪੈਣ, ਠੀਕ ਹੈ ਨਾ। ਬਣਾ ਵੀ ਲਵਾਂਗੇ ਤਾਂ ਕੋਈ ਦਿੱਕਤ ਨਹੀਂ, ਸਗੋਂ ਮੇਰੇ ਦੋ ਬਣ ਜਾਣਗੇ, ਪਰ ਫਿਰ ਵੀ ਚਲੋ ਦੇਖਣ ਵਾਲੇ ਨੂੰ ਤਾਂ ਇੱਦਾਂ ਹੁੰਦਾ ਕਿ ਮੇਰਾ ਇੱਕੋ ਪਾਰਟ ਦੇ ਵਿੱਚ ਦਿਖ ਜਾਵੇ। ਸਭ ਤੋਂ ਪਹਿਲਾਂ ਤਾਂ ਆਪਾਂ ਦੱਸਾਂਗੇ ਜੀ ਕੁੱਕਰ। ਆਪਾਂ ਨੇ ਬਹੁਤ ਭਾਰੀ ਹੈ ਕੁੱਕਰ, ਇਹ ਕੁੱਕਰ ਹੈ ਜੀ ਤੇ vinod steel ਦਾ ਕੁੱਕਰ ਲਿਆ ਆਪਾਂ ਨੇ ਆਂਟੀ ਦਾ, ਠੀਕ ਹੈ ਜੀ। ਤੇ ਇਹਦਾ ਨਾ ਪ੍ਰਾਈਜ਼ ਵੈਸੇ ਚਾਰ ਹਜ਼ਾਰ ਤੋਂ ਨਾ ਉੱਪਰ ਹੈ, ਕਿਉਂਕਿ ਹੁਣ ਦੇ ਜਿਹੜੇ ਇਹ ਆਪਣੇ ਕੋਲ ਨਾ ਕੁੱਕਰਾਂ ਦੇ ਆਏ ਸੀਗੇ, ਜਿਵੇਂ ਦਸ ਕੁੱਕਰ ਲਿਆਂਦੇ ਸੀ ਚੁੱਕ ਕੇ, ਇਕੱਠੇ ਹੀ ਚੁੱਕ ਕੇ ਲਿਆਂਦੇ ਸੀ, ਆਪਾਂ ਨੂੰ ਮਿਲੇ ਸੀ ਉਹ ਜਿਹੜੇ ਐਤਕੀ ਮਾਰਚ ਤੋਂ ਪਹਿਲਾਂ ਦੇ ਸਟਾਕ ਆਇਆ ਹੋਇਆ ਸੀ, ਉਹਦੇ 'ਚ ਲਿਆਂਦਾ ਸੀ ਚੱਕ ਕੇ। ਹੁਣ ਜਿੰਨਾ ਵੀ ਆਇਆ, ਹੁਣ ਜੋ ਵੀ ਹੋਏਗਾ ਉਹ ਹੁਣ ਦੇ ਰੇਟਾਂ ਦੇ ਹਿਸਾਬ ਨਾਲ ਹੋਏਗਾ, ਠੀਕ ਹੈ ਨਾ। ਤੇ ਇਸ ਦਾ ਪ੍ਰਾਈਜ਼ ਹੈਗਾ ਜੀ ਚਾਰ ਹਜ਼ਾਰ ਰੁਪਈਆ, ਇਹ ਕੁੱਕਰ ਦਾ ਪ੍ਰਾਈਜ਼।
और सीटी इसकी कहाँ पे है?
ਆਹ ਸੀਟੀ ਆਤੀ ਹੈ ਤੇ ਆਹ ਢੱਕਣ ਹੈ। ਸਮਾਨ ਤਾਂ ਸਾਰਾ ਪਾਵਾਂਗੇ, ਕੋਈ ਚੀਜ਼ ਨਹੀਂ ਰੱਖਦੇ ਹੈਗੇ ਜੀ। ਅਗਲੇ ਨੇ ਪੈਸਾ ਲਾਇਆ, ਆਪਾਂ ਕਿਸੇ ਨਾਲ ਕੋਈ ਬੇਈਮਾਨਾ ਨਾ ਪਰਮਾਤਮਾ ਕਰਾਵੇ। ਡੱਬਿਆਂ ਚੋਂ ਕੱਢ ਕੇ ਡੱਬਿਆਂ ਦਾ ਇੱਧਰ ਢੇਰ ਮਾਰਤਾ। ਤੇ ਆਹ ਆ ਗਈ ਜੀ vinod steel ਦੀ ਅਠਾਈ ਨੰਬਰ ਦੀ, ਅਠਾਈ ਦੀ ਹੈ ਨਾ, ਕਿੰਨੇ ਦੀ ਹੈ? ਹੂੰ
गोल घुमा दे, यहाँ पे लिखा होएगा ना।
ਹੂੰ ਪਤਾ ਨਹੀਂ ਛੱਬੀ ਦੀ ਆ, ਪਤਾ ਨਹੀਂ ਅਠਾਈ ਦੀ ਆ। ਤੇ ਇਹ ਹੈਗੀ ਹੈ ਜੀ ਆਪਣਾ ਆਂਟੀ ਨਾਲ ਦੀ ਕੜਾਹੀ, ਠੀਕ ਹੈ ਜੀ। ਪੂਰੀ ਡੀਪ ਹੈ, ਬਹੁਤ ਸੋਹਣੀ ਆ, ਬਹੁਤ ਵਧੀਆ। ਇੱਕ ਇੱਕ ਚੀਜ਼ ਮੈਂ ਤੁਹਾਨੂੰ ਕੱਲੀ ਕੱਲੀ ਡਿਟੇਲ ਦੱਸਦੀ ਹਾਂ ਹਰ ਇੱਕ ਵੀਡੀਓ ਦੇ ਵਿੱਚ, ਭਾਂਡਿਆਂ ਦੀ ਬਹੁਤ ਵਧੀਆ ਨੌਲੇਜ ਦਿੰਦੀ ਹਾਂ ਤਾਂ ਕਿ ਕੜਾਹੀ ਚੋਂ ਕੋਈ ਵੀ ਸਬਜ਼ੀ ਉਛਲ ਕੇ ਬਾਹਰ ਨਾ ਗਿਰੇ। ਇਹ ਉਹੀ ਮੁਤਾਬਕ ਡੀਪ ਹੀ ਲੈਂਦੇ, ਚਪਟੀ ਚੀਜ਼ ਨਹੀਂ ਲੈਂਦੇ। ਚਪਟੀ ਚੀਜ਼ ਨਾ ਚੌੜੀ ਹੋਊਗੀ ਪਰ ਡੀਪ ਨਹੀਂ ਹੋਊਗੀ, ਵਧੀਆ ਚੀਜ਼ ਹੀ ਲਈ ਹੈ ਸਾਰੀ ਦੀਦੀ। ਤੇ ਆ ਵੈਸੇ ਮੈਂ ਤੁਹਾਨੂੰ ਖੋਲ ਕੇ ਦਿਖਾਈ ਸੀ, ਸਟੀਲ ਦੇ ਸਭ ਕੁਛ ਹੈ ਵਿੱਚ ਸਟੀਲ ਦਾ ਜੀ। ਤੇ ਬਹੁਤ ਸੋਹਣੀ ਹੈਗੀ ਆ, ਬਹੁਤ ਪਿਆਰਾ ਕਲਰ ਡਿਜ਼ਾਈਨ ਸਭ ਕੁਛ ਬਹੁਤ ਵਧੀਆ ਹੈਗਾ ਜੀ।
ਮੈਂ ਤੁਹਾਨੂੰ ਉਦਣ ਵਾਲੀ ਵੀਡੀਓ ਦੇ ਵਿੱਚ ਦੱਸਿਆ ਸੀ ਇਹਦਾ ਕਿੱਥੇ ਗਿਆ, ਤੇਰਾਂ ਸੌ ਸੱਤਰ ਰੁਪਏ ਪ੍ਰਾਈਜ਼ ਹੈ ਜੀ ਇਸਦਾ, ਤੇਰਾਂ ਸੌ ਸੱਤਰ ਰੁਪਏ ਪ੍ਰਾਈਜ਼ ਹੈ। ਇਹਦੀ ਫਰਮਾਇਸ਼ ਆਪਾਂ ਨੂੰ ਯੂਕੇ ਤੋਂ ਆਈ ਸੀ। ਅੱਜ ਅੱਜ ਕਰਾਂਗੇ ਯੂਕੇ। ਪਤਾ ਕਿਆ ਜੀ, ਭੈਣਾਂ ਕੋਲ ਗੱਲ ਕਰਨ ਦਾ ਟਾਈਮ ਵੀ ਨਹੀਂ ਲੱਗਦਾ ਹੈਗਾ, ਬਹੁਤ ਟਾਈਮ ਬੀਤ ਜਾਂਦਾ। ਤੇ ਜਿਹੜਾ ਆਹ ਵਾਲਾ ਕੁੱਕਰ ਹੈ, ਇਹ ਵੀ ਬਹੁਤ ਹੈਵੀ ਕੁੱਕਰ ਹੈ।
ये तो मोगे वालों का है ना।
ਇਹ ਮੋਗੇ ਇਹ ਮੋਗੇ ਭੇਜਣਾ ਜੀ ਆਪਾਂ ਨੇ। ਮੋਗੇ ਵੀ ਬਹੁਤ ਸਾਰੇ ਇਦਾਂ ਹੀ ਭਾਂਡੇ ਬਣਨਗੇ, ਕਾਫੀ ਸਾਰੇ ਭਾਂਡੇ ਹੋਣਗੇ ਮੋਗੇ ਵਾਲਿਆਂ ਦਾ ਵੀ। ਜਿੱਦਣ ਉਹਨਾਂ ਦੀ ਹਜੇ ਇੱਕ ਚੀਜ਼ ਲਿਆਂਦੀ ਆਪਾਂ ਨੇ, ਜਿੱਦਾਂ ਜਿੱਦਾਂ ਪੇਮੈਂਟ ਆਈ ਜਾਂਦੀ ਆਪਾਂ ਉਦੋਂ ਉਦੋਂ ਲਿਆ ਲਿਆ ਰੱਖ ਦੇਣਾ, ਕਿਉਂ ਮੈਨੂੰ ਵੀ ਐਂ ਹੁੰਦਾ ਕਿ ਕਿਸੇ ਦੀ ਪੇਮੈਂਟ ਮੇਰੇ ਕੋਲ ਨਾ ਫਜ਼ੂਲ ਖਰਚੀ 'ਚ ਨਾ ਚੱਲੇ। ਠੀਕ ਹੈ ਜੀ, ਇਹ ਤਾਂ ਮੋਗੇ ਜਾਏਗਾ ਕੁੱਕਰ ਜੀ, ਹੈਵੀ ਬਹੁਤ ਹੈ ਕੁੱਕਰ। ਤੇ ਇੱਧਰ ਆ ਗਿਆ ਜੀ ਹੁਣ ਟੋਸਟਰ। ਠੀਕ ਹੈ, ਇਹ ਆ ਗਿਆ ਜੀ ਟੋਸਟਰ, ਬਹੁਤ ਸੋਹਣਾ ਟੋਸਟਰ ਆਂਟੀ ਦਾ ਜਿਹੜਾ ਲਿਆ ਉਹ ਆਪਾਂ ਨੇ, ਬਹੁਤ ਵਧੀਆ। ਸਾਰਾ ਕੁਝ ਅਗਲੀ ਦੀਦੀ ਉਹਨਾਂ ਨੂੰ ਸਾਰਾ ਕੁਝ ਦੱਸ ਕੇ, ਸਭ ਕੁਝ ਦਿਖਾ ਕੇ, ਰੇਟ ਦੱਸ ਕੇ ਫਿਰ ਆਪਾਂ ਨੇ ਚੀਜ਼ਾਂ ਲਈਆਂ। ਤੇ ਇੱਧਰ ਆ ਗਿਆ ਜੀ ਆਹ ਨੋਨ ਸਟਿਕ ਦਾ ਤਵਾ, ਦੋ ਚੀਜ਼ਾਂ ਨਾਲ ਮਿਲੀਆਂ ਨੇ ਨੋਨ ਸਟਿਕ ਦੇ ਤਵੇ ਦੇ ਨਾਲ।
ये क्या है मम्मी?
ਤੇ ਆ ਹੈਗਾ ਜੀ ਨੋਨ ਸਟਿਕ ਆ ਮਾਂਜਣ ਵਾਸਤੇ, ਇਹ ਏਦਾਂ ਸਾਫ਼ ਕਰਨਾ।
अच्छा, जे ये खराब हो जाए।
ਫਿਰ ਇਹਦੇ ਨਾਲ ਦੇ ਹੋਰ ਵਾਧੂ ਮਿਲ ਜਾਂਦੇ ਨੇ, ਪਿੰਡਾਂ ਪੁੰਡਾਂ 'ਚ ਵੀ ਮਿਲ ਜਾਂਦੇ ਨੇ ਤਾਂ। ਤੇ ਆ ਆ ਗਿਆ ਜੀ ਨੋਨ ਸਟਿਕ ਤਵਾ। ਤੁਸੀਂ ਮੰਨੇਗੇ ਨਹੀਂ, ਮੈਂ ਨਾ ਤਵਾ ਲਿਆਂਦਾ ਨਹੀਂ ਹੈਗਾ। ਆ ਤਾਂ ਚਲੋ ਦੀਦੀ ਹੋਣਾ ਦਾ ਤਵਾ ਆ, ਤਾਂ ਆਪਾਂ ਨੇ ਉੱਥੇ ਭੇਜਣਾ। ਤੇ ਸੂਜੀ ਪਹਿਲਾਂ ਲਿਆ ਕੇ ਰੱਖਤੀ, ਨੋਨ ਸਟਿਕ ਤਵਾ ਲਿਆਂਦਾ ਵੀ ਨਹੀਂ ਹੈਗਾ ਹਜੇ।
हम्म।
ਇੰਨਾ ਚਾਅ ਚੜ ਰਿਹਾ, ਮੈਂ ਕਿਹਾ ਮੈਂ ਵੀ ਲੈ ਕੇ ਆਉਂਗੀ, ਪਰ ਹਜੇ ਨਾ ਥੋੜਾ ਬਜਟ ਮਤਲਬ ਕਿ, ਕਿਉਂਕਿ ਦੇਖੋ ਜੀ ਸਾਰੇ ਸਾਰੇ ਇਨਸਾਨਾਂ ਨੇ ਆਪੋ ਆਪਣਾ ਬਜਟ ਦੇਖਣਾ, ਮੈਂ ਵੀ ਆਪਣਾ ਬਜਟ ਦੇਖਣਾ, ਤੁਸੀਂ ਵੀ ਆਪਣਾ ਬਜਟ ਦੇਖਣਾ। ਇਸੇ ਕਰਕੇ ਜਦੋਂ ਜਿਹਦਾ ਕੋਈ ਹੱਥ ਠੀਕ ਹੁੰਦਾ ਉਦੋਂ ਲੈ ਕੇ ਆਉਂਦਾ। ਪਰ ਨਾ ਮੇਰੀ ਮੈਂ ਦੇਖਿਓ ਤੁਸੀਂ, ਮੈਂ ਨਾ ਦੀਵਾਲੀ ਤੇ ਹਰ ਇੱਕ ਦੀਵਾਲੀ ਨੂੰ ਨਾ ਭਾਂਡਾ ਲੈਂਦੀ ਹੁੰਦੀ ਹਾਂ, ਚਾਹੇ ਇੱਕ ਨਾ ਸੌ ਰੁਪਏ ਦੀ ਕੋਲੀ ਉਹ ਲਵਾਂ, ਪਰ ਲੰਦੀ ਜ਼ਰੂਰ ਹੈ। ਪਰ ਇਸ ਵਾਰ ਨਾ
दिवाली को लेते वो हमें एक दिन पहले क्या आता वो।
ਧਨਤੇਰਸ ਤੇ ਲੈਂਦੀ ਹਾਂ। ਹਾਂਜੀ, ਹੁਣ ਐਤਕੀ ਧਨਤੇਰਸ ਤੇ ਆਪਾਂ ਤਵਾ ਲਵਾਂਗੇ। ਠੀਕ ਹੈ।
पिछले साल की धनतेरस याद है?
ਹਾਂ ਨਾ
अरे जब सामान शिफ्ट कर रहे थे।
ਹਾਂ, ਉਦੋਂ ਕਿਰਾਏ ਤੇ ਰੁਲਦੇ ਫਿਰਦੇ ਸੀ ਲੋਕ, ਧਨਤੇਰਸ ਮਨਾ ਰਹੇ ਸੀ, ਅਸੀਂ ਆਪਣੇ ਸਿਰਾਂ ਤੇ ਸਮਾਨ ਢੋ ਰਹੇ ਸੀ।
हाय हाय।
ਚਲੋ ਕੋਈ ਨਹੀਂ, ਨਿਕਲ ਗਿਆ ਸਮਾਂ। ਤੇ ਆ ਆ ਗਏ ਜੀ ਗਲਾਸ ਸਟੀਲ ਦੇ, ਨਾ ਕੰਚ ਦੇ ਸੌਰੀ। ਤੇ ਇਹ ਬਾਰਾਂ ਗਲਾਸ ਲਏ ਆ ਜੀ, ਇਹ ਬਾਰਾਂ ਗਲਾਸ ਆਏ ਆ ਜੀ ਆਪਣੇ ਇੱਕ ਹਜ਼ਾਰ ਰੁਪਈਏ ਦੇ। ਬਾਰਾਂ ਗਲਾਸ ਇੱਕ ਹਜ਼ਾਰ ਰੁਪਈਏ ਦੇ, ਨਾ ਬਹੁਤੇ ਭਾਰੀ ਨੇ ਤੇ ਨਾ ਬਹੁਤੇ ਹੌਲੇ ਨੇ, ਵਧੀਆ ਗਲਾਸ ਆ ਜੀ ਰੌਕ ਦੇ। ਤੇ ਨਾਲੇ ਮੇਨ ਗੱਲ ਹੈ ਕਿ ਹੱਥ ਪੈ ਜਾਂਦਾ। ਪਤਾ ਕੀ ਆ, ਆਪਾਂ ਨੇ ਸਾਰਾ ਬਜਟ ਦੇਖ ਕੇ ਚੱਲਣਾ ਹੁੰਦਾ। ਆਪਾਂ ਆਪਣੇ ਘਰ ਦੇ ਵਿੱਚ ਚਾਰ ਮਹਿਮਾਨ ਆ ਜਾਣ, ਸੁੱਖ ਨਾਲ ਦੋ ਚਾਰ ਜਣੇ ਆਪਾਂ ਵੀ ਹੁੰਨੇ ਆ, ਚਾਰ ਮਹਿਮਾਨ ਆ ਜਾਣ ਤੇ ਆਪਾਂ ਬੋਤਲ ਕੋਲਡ ਡਰਿੰਕ ਦੀ ਇੱਕ ਲਿਆਈਏ ਤਾਂ ਇਹਨਾਂ ਵਿੱਚ ਸਰਵ ਚੰਗੀ ਤਰ੍ਹਾਂ ਹੋ ਜੇ, ਥੋੜੀ ਵੀ ਨਾ ਦਿੱਤੀ ਜਾਵੇ, ਬਹੁਤੀ ਵੀ ਨਾ ਦਿੱਤੀ ਜਾਵੇ, ਤਾਂ ਕਿ ਸਾਰਿਆਂ ਨੂੰ ਇਕੁਅਲ ਚੀਜ਼ ਆ ਜਾਵੇ। ਮੈਂ ਉਸੇ ਮੁਤਾਬਕ ਚੀਜ਼ ਖਰੀਦੀ ਆ। ਇਹ ਬਾਰਾਂ ਗਲਾਸ ਆ, ਕੱਪ ਲਏ ਪਏ ਆ, ਕੱਪ ਕੱਪ ਨਾ ਲੈ ਕੇ ਰੱਖੇ ਸੀ ਕਿਉਂਕਿ ਸਮਾਨ ਬਹੁਤ ਜ਼ਿਆਦਾ ਹੋ ਗਿਆ ਸੀ ਜਿਹੜਾ ਬਾਅਦ ਚ ਲਿਆਂਦਾ। ਕੱਪ ਹੁਣ ਜਾਣੇ ਕੱਲ੍ਹ ਨੂੰ ਚੱਕਣ, ਬਾਰਾਂ ਕੱਪ। ਹਾਂਜੀ, ਮੈਂ ਪਰ ਬਿੱਲ ਹਜੇ ਉਹ ਵਿੱਚ ਜੋੜ ਦੂੰਗੀ, ਆਂਟੀ ਉਹਨਾਂ ਨੂੰ ਬਣਾ ਕੇ ਭੇਜਣਾ, ਪਰ ਮਤਲਬ ਕਿ ਇੱਥੇ ਨਹੀਂ ਹਜੇ ਲੈ ਕੇ ਆਏ ਹੈਗੇ। ਅੱਜ ਦੀਦੀ ਨੇ ਮੈਸੇਜ ਵੀ ਕੀਤਾ ਸੀ ਵੀ ਦੋ ਕੁੱਕਰ ਦੀਆਂ ਰਬੜਾਂ, ਹੋਰ ਕਿਆ, ਦੋ ਰਬੜਾਂ, ਇੱਕ ਹੋਰ ਕੀ, ਬਸ ਰਬੜਾਂ।
पता नहीं।
ਹਾਂ, ਮੈंने ਸ਼ਾਇਦ ਮੈਂ ਚੰਗੀ ਤਰ੍ਹਾਂ ਹੁਣ ਮੈਨੂੰ ਧਿਆਨ ਵੀ ਨਾ, ਉਦੋਂ ਮੈਂ ਸੋ ਗਈ ਸੀਗੀ ਦਸ ਕੁ ਮਿੰਟ, ਬਸ ਇੰਨਾ ਸੁਣਿਆ ਸੀ ਵੀ ਦੋ ਰਬੜਾਂ ਵੀ ਲਿਆਇਓ। ਹਾਂਜੀ, ਮੈਂ ਲਿਆਣ ਦੂੰਗੀ ਦੋ ਰਬੜਾਂ ਵੀ, ਚਲੋ ਕੋਈ ਨਾ, ਤੇ ਜਾਵਾਂਗੇ ਤਾਂ ਲਿਆਣ ਦਾਂਗੇ।
और अब ये
ਤੇ ਇੱਕ ਡੱਬੀ ਆ ਲਿਆਂਦੀ ਹੈ ਜੀ, ਇਹ ਤਾਂ ਡੱਬੀ ਬਹੁਤ ਸੋਹਣੀ ਹੈ, ਮੇਰੇ ਕੋਲ ਵੀ ਹੈਗੀ ਆ। ਇਹਦੇ 'ਚ ਵੀ ਗਰਮ ਚੀਜ਼ ਪਾਉਂਦੇ ਆ ਨਾ, ਤੇ ਇਹ ਨਾ ਇਹਦੇ ਨਾਲ ਦੀ ਨਾ ਆਪਾਂ ਨੂੰ।
आपने मुझे स्कूल यही वाली दी थी ना जिस दिन कड़ी दी थी।
ਹਾਂ ਹਾਂਜੀ, ਜਿੱਦਣ ਕੜੀ ਭੇਜੀ ਤੀ। ਇੱਕ ਡੱਬੀ ਆ ਲਿਆਂਦੀ ਹੈ ਜੀ, ਤੇ ਇੱਕ ਡੱਬੀ ਆਪਾਂ
आपको पता है अंदर से कड़ी उबल भी थी पर बाहर पता नहीं चल रही थी।
ਹਾਂ ਇੱਕ ਡੱਬੀ ਆ ਲਿਆਂਦੀ ਹੈ ਜੀ। ਜਿੱਦਾਂ ਮਰਜ਼ੀ ਸੁੱਕੀ ਸਬਜ਼ੀ ਪਾ ਕੇ ਜਿੱਥੇ ਮਰਜ਼ੀ ਬੰਦਾ ਆਵੇ ਜਾਵੇ, ਇਹਨਾਂ ਚੀਜ਼ਾਂ ਦੀ ਵਾਕਈ ਘਰਾਂ ਦੇ ਵਿੱਚ ਨਾ ਵਰਤੋਂ ਬਹੁਤ ਜ਼ਿਆਦਾ ਲੋੜ ਹੁੰਦੀ ਹੈ। ਤੇ ਚਾਰ ਚਾਹ ਪੂਣੀਆਂ ਨੇ, ਆ ਦੇਖੋ ਜੀ, ਚਾਰ ਚਾਹ ਪੂਣੀਆਂ ਲਿਆਂਦੀਆਂ ਨੇ, ਇੱਕ, ਦੋ, ਇੱਕ ਇਹ ਦੋ ਆ ਜੀ, ਠੀਕ ਹੈ, ਆ ਤਿੰਨ ਤੇ ਇੱਕ ਆ ਚਾਰ ਆ। ਚਾਰ ਚਾਹ ਪੂਣੀਆਂ ਲਿਆਂਦੇ ਨੇ। ਚਾਹ ਪੂਣੀ ਆਪਾਂ ਨੂੰ ਪੰਜਾਹ ਰੁਪਏ ਦੀ ਦਿੰਦੇ ਨੇ ਤੇ ਆਪਾਂ ਵੀ ਪੰਜਾਹ ਰੁਪਏ ਦੀ ਹੀ ਸੇਲ ਕਰਦੇ ਆਂ ਵੀ ਚਲੋ ਦਸ ਵੀਹ ਰੁਪਏ ਕਿਆ ਉਹ ਬੰਦਾ ਉਹ ਕਰੇ, ਕੋਈ ਗੱਲ ਨਹੀਂ ਹੈਗੀ, ਇੰਨੀ ਚੀਜ਼ ਪਿੱਛੇ ਕਿਹੜਾ ਜਾਨ ਨਿਕਲਦੀ ਆਪਣੀ। ਤੇ ਬਾਕੀ ਹੁਣ ਆ ਜਾਓ ਜੀ ਇੱਧਰ ਨੂੰ, ਇੱਧਰ ਹੀ ਬੈਠਾ ਡਿਨਰ।
डिनर सेट।
ਤੇ ਇਹ ਵੀ vinod ਦੇ ਵਿੱਚ ਹੈ ਜੀ ਬੋਤਲ। ਪਤਾ ਕੀ ਹੈ ਜੀ, ਕੱਲ ਨੂੰ ਆਪਾਂ ਨੂੰ ਕੋਈ ਦੁੱਖ ਸੁੱਖ, ਚਲੋ ਪ੍ਰਮਾਤਮਾ ਕਦੇ ਕਿਸੇ ਨੂੰ ਵੀ ਦੁੱਖ ਦੀ ਘੜੀ ਨਾ ਦਿਖਾਵੇ, ਲੇਕਿਨ ਚਲੋ ਜਦੋਂ ਇਨਸਾਨ ਧਰਤੀ ਤੇ ਆਂਦਾ ਆਪਾਂ ਨੂੰ ਸਾਰੇ ਤਰ੍ਹਾਂ ਦੇ ਕਹਿੰਦੇ ਨੇ ਝੱਲਣੇ ਪੈਂਦੇ ਆ ਜੋ ਵੀ ਆ। ਮੈंने ਆਹ ਇੱਥੇ ਤੋਂ ਫੜਨ ਵਾਲੀ ਲਿਆਂਦੇ, ਪਤਾ ਇਹ ਚੀਜ਼ ਮੈंने ਕਿਉਂ, ਇਹਨੂੰ ਬਜ਼ੁਰਗ ਬੰਦਾ ਵੀ ਢੱਕਣ ਟਾਈਟ ਕਰਕੇ ਨਾ, ਚਾਹੇ ਢੱਕਣ ਪੋਲਾ ਵੀ ਲਗਾ ਲਓ, ਵੈਸੇ ਤਾਂ ਕੋਈ ਵੀ ਨਹੀਂ ਪੋਲਾ ਤਾਂ ਲਗਾਏਗਾ, ਢੱਕਣ ਤਾਂ ਪੂਰਾ ਅਗਲਾ ਟਾਈਟ ਕਰਕੇ ਹੀ ਲਗਾਊਗਾ। ਇਹਨੂੰ ਚਾਹੇ ਬੱਚਾ ਫੜ ਸਕਦਾ, ਚਾਹੇ ਬਜ਼ੁਰਗ ਫੜ ਸਕਦਾ, ਇਹਦੀ ਆਹ ਮੌਜ ਆ, ਇਹਨੂੰ ਇਹ ਫੜ ਕੇ ਵੀ ਲਿਜਾ ਸਕਦਾ। ਬਹੁਤ ਸੋਹਣਾ।
मेरे को ना अपनी साइंस वाली मैडम की याद आ गई ये देख के।
ਇਹ ਟੀਚਰਾਂ ਕੋਲ ਜਿ- ਜਿੰਨੀਆਂ ਵੀ ਟੀਚਰਾਂ ਵਗੈਰਾ ਨਾ ਸਾਰੀਆਂ ਗਰਮੀ ਸਰਦੀ ਸਾਰੀਆਂ ਹੀ ਯੂਜ਼ ਕਰਦੀਆਂ। ਅੱਜ ਕੱਲ੍ਹ ਸਾਰੇ ਲੋਕ ਪਾਣੀ ਵੀ ਗਰਮ ਪੀਂਦੇ ਆ ਤਾਂ ਗਰਮ ਪਾਣੀ ਲੈ ਕੇ ਜਾਂਦੇ ਆ ਜੇ ਕਿਤੇ ਵੀ ਜਾਂਦੇ ਆ, ਤੇ ਗਰਮੀਆਂ ਦੇ ਵਿੱਚ ਠੰਡਾ ਪਾਣੀ, ਤੇ ਬਾਰਾਂ ਘੰਟੇ ਹੀ ਪੂਰਾ ਠੰਡਾ ਰਹੂਗਾ। ਬਾਰਾਂ ਘੰਟੇ ਜੇ ਗਰਮ ਪਾਏਂਗੇ ਤਾਂ ਬਾਰਾਂ ਘੰਟੇ ਹੀ ਗਰਮ ਰਹੂਗਾ। vinod steel ਦੀ ਹੈ ਜੀ, ਬਹੁਤ ਵਧੀਆ ਹੁਆ, ਬਾਰਾਂ ਘੰਟੇ ਦੀ ਹੀ ਅਗਲੇ ਨੇ ਪੂਰੀ ਗਰੰਟੀ ਦਿੱਤੀ ਹੈ। ਨਾਲੇ ਗਰੰਟੀ ਦੀ ਕੋਈ ਗੱਲ ਨਹੀਂ, ਮੇਰੇ ਕੋਲ ਖੁਦ ਕੋਲ ਹੈਗੀ ਹੈ, ਤੇ ਨਾਲੇ ਮੇਰੀ ਮਿਲਟਨ ਦੀ ਆ, vinod ਦੀ ਨਹੀਂ ਹੈਗੀ। vinod ਤੋਂ ਉੱਪਰ ਤਾਂ ਕੋਈ ਨਹੀਂ, ਮਿਲਟਨ ਮੁਲਟਨ ਤਾਂ vinod ਦੇ ਅੱਗੇ ਫੇਲ ਹੈ, ਇੱਕ ਗੱਲ ਕਰਦੀ ਹਾਂ। ਤੇ ਇਹ ਤਾਂ ਹੈ ਵੀ vinod ਹੈ।
ਬਾਹਰ ਵੀ ਸਾਰਾ ਸਟੀਲ, ਅੰਦਰ ਵੀ ਸਾਰਾ ਸਟੀਲ, ਢੱਕਣ ਵੀ ਸਟੀਲ ਦਾ, ਸਭ ਕੁਝ ਸਟੀਲ ਦਾ। ਤੇ ਇਹ ਹੈਗੇ ਜੀ ਪਾਣੀ ਵਾਲੀ ਬੋਤਲ। ਇਹਦਾ ਇਹਦਾ ਡੱਬਾ ਕਿੱਥੇ ਪੁੱਤ?
शायद उसी में ही रख दिया अक्षय ने।
ਅੱਛਾ, ਇਹਦਾ ਡੱਬਾ ਦੇ ਬੇਟੇ। ਕਿਸ ਇਹਦਾ ਇਹਦਾ ਡੱਬਾ ਦੇ।
ला।
ਇਹਦਾ ਜਿਹੜਾ ਪ੍ਰਾਈਸ ਹੈ ਜੀ ਅਠਾਰਾਂ ਸੌ ਪੰਜਾਹ ਰੁਪਏ ਬੋਤਲ ਦਾ ਪ੍ਰਾਈਸ ਹੈ ਜੀ। ਬਾਹਰ ਤੇ ਵੀ ਸਾਰਾ ਸਟੀਲ, ਸਭ ਤੋਂ ਅੱਛੀ ਕੁਆਲਿਟੀ। ਇਹਦੇ ਵਿੱਚ ਤਾਂ ਤੁਸੀਂ ਕਦੀ ਨਾ ਮਾਰ ਖਾਇਓ ਵੀ ਚਲੋ ਥੋੜੀ ਜਿਹੀ ਦੋ, ਜੇ ਆਪਾਂ ਮੰਨੀਏ ਵੀ ਚੱਲ ਸਾਨੇ ਹਜ਼ਾਰ ਬਾਰਾਂ ਸੌ ਵਾਲੀ ਲੈਣੀ ਆ, ਦੋ ਤਿੰਨ ਸੌ ਰੁਪਏ ਉੱਪਰ ਨੀਚੇ ਦੀ ਕੋਈ ਗੱਲ ਨਹੀਂ ਹੁੰਦੀ। ਪਤਾ ਕੀ ਹੈ, ਚੀਜ਼ ਬਹੁਤ ਵਧੀਆ ਹੈ, ਕਿਉਂਕਿ ਇਹਦੀ ਇਹੀ ਚੀਜ਼ ਦਾ, ਲਿਕਵਿਡ ਚੀਜ਼ ਦਾ ਤਾਂ ਖਾਸ ਕਰਕੇ ਧਿਆਨ ਮੰਨਿਓ, ਚਾਹੇ ਤੁਸੀਂ ਆਪ ਖਰੀਦੋ ਚਾਹੇ ਮੇਰੇ ਤੇ ਲਓ, ਪਰ ਲਿਕਵਿਡ ਚੀਜ਼ ਦੀ ਜੋ ਵੀ ਚੀਜ਼ ਲੈਣੀ ਹੈ ਨਾ, ਵਧੀਆ ਹੀ ਲਿਓ। ਇਹਦੇ 'ਚ ਕਦੀ ਨਾ ਭੁੱਲ ਕਰਿਓ ਤੁਸੀਂ, ਕਦੇ ਵੀ ਭੁੱਲ ਕੇ ਨਾ ਕਰਿਓ, ਕਿਉਂਕਿ ਪਾਣੀ ਹੀ ਇੱਕ ਅਜਿਹੀ ਚੀਜ਼ ਹੈ ਜੋ ਇਨਸਾਨ ਨੂੰ ਬਹੁਤ ਹੱਦ ਤੱਕ ਸਾਨੂੰ ਬਚਾਉਂਦਾ ਹੈ। ਇਹ ਬਹੁਤ ਵਧੀਆ ਪੂਰੀ ਮੇਨਟੇਨ ਰੱਖਦੀ ਆਪਣੀ ਬੋਡੀ ਨੂੰ, ਠੀਕ ਹੈ ਜੀ। ਤੇ ਅਠਾਰਾਂ ਸੌ ਪੰਜਾਹ ਰੁਪਏ ਇਸ ਦਾ ਪ੍ਰਾਈਸ ਹੈ। ਤੇ ਆਹ ਕੱਪ ਹੈ ਜੀ ਤਿੰਨ, ਤੇ ਇਹਨਾਂ ਕੱਪਾਂ ਦੀ ਵੀ ਬਹੁਤ ਜ਼ਿਆਦਾ ਮੌਜ ਹੈ।
अक्षय इनमें चाय पीता पीता आधे गिलास से भी थोड़ी है।
ਦੇਖੋ ਜਿਹੜਾ ਮੇਰਾ ਦੁੱਧ ਬਚ ਜਾਂਦਾ, ਦੁੱਧ ਦਹੀਂ ਵੀ ਲਾ ਦਿੰਦੀ ਆ ਮੈਂ ਇਹਦੇ ਵਿੱਚ, ਬਹੁਤ ਮਤਲਬ ਕਿ ਇੰਨਾ ਯੂਜ ਆਉਂਦਾ, ਪਰ ਮੈਂ ਕਦੇ ਇਹਦੇ 'ਚ ਪੀਂਦੀ ਨਹੀਂ ਹੈਗੀ ਕਿਉਂਕਿ ਵੱਡਾ ਹੈ, ਫਿਰ ਨਾਲੇ ਸੁੱਚੀ ਕਈ ਵਾਰ ਦਹੀਂ ਕੱਢਣੀ ਹੁੰਦੀ ਆ, ਸਭ ਕੁਛ ਹੈ, ਪਰ ਮਤਲਬ ਕਿ ਬਹੁਤ ਯੂਜ਼ਫੁਲ ਚੀਜ਼ ਹੈ। ਤੇ ਜਿਹੜਾ ਦੀਦੀ ਨੇ ਡਿਨਰ ਸੈੱਟ ਪਸੰਦ ਕੀਤਾ ਸੀ ਨਾ, ਉਹਦੀ ਇੱਕ ਕੋਲੀ ਪਿੱਛੇ ਤੇ ਮਿਲੇ ਨਹੀਂ ਰਹੀ ਸੀ, ਮਿਲੇ ਨਹੀਂ ਰਹੀ ਸੀ ਉਹ ਉਦੋਂ ਵੀਰ ਜੀ ਉਹਨਾਂ ਨੂੰ। ਫਿਰ ਮੈਂ ਕਿਹਾ ਚਲੋ ਕੋਈ ਨਾ, ਅੱਜ ਅਸੀਂ ਨਹੀਂ ਲੈ ਕੇ ਜਾਂਦੇ। ਜਦੋਂ ਮੈਂ ਪਹਿਲੇ ਗੇੜਿਆਂ 'ਚ ਕਿੰਨੇ ਦਿਨ ਹੋ ਗਏ ਡਿਨਰ ਸੈੱਟ ਦਾ ਆਰਡਰ ਆਏ ਨੂੰ, ਚੀਜ਼ ਉਹੀ ਆ, ਸਭ ਕੁਝ ਉਹੀ ਆ, ਇੱਕੋ ਲਾਈਨ ਦੇ ਵਿੱਚੋਂ ਮੈਂ ਕੋਈ ਤੇ ਦਸ ਵੀਡੀਓ ਬਣਾਤੀਆਂ ਹੁਣ ਤੱਕ ਡਿਨਰ ਸੈੱਟਾਂ ਦੀਆਂ। ਪਰ ਮਤਲਬ ਕਿ ਆਪਾਂ ਨੇ ਜਿਹੜਾ ਡਿਜ਼ਾਈਨ ਲਿਆਂਦਾ ਨਾ, ਆਹ ਵਾਲਾ ਲਿਆਂਦਾ, ਇਹ ਵੀ ਡਿਜ਼ਾਈਨ ਨਾ ਬਹੁਤ ਸੋਹਣਾ ਹੈ, ਬਹੁਤ ਪਿਆਰਾ ਡਿਜ਼ਾਈਨ ਆ, ਸੇਮ ਪ੍ਰਾਈਜ਼ ਆ ਉਹ ਉਹੀ ਜੀ। ਤੇ ਇਹ ਆਪਾਂ ਨੂੰ ਮਿਲਿਆ ਜੀ ਬਿਆਲੀ ਸੌ ਰੁਪਈਏ ਦਾ, ਠੀਕ ਹੈ ਨਾ। ਇਹ ਬਿਆਲੀ ਸੌ ਰੁਪਏ ਦਾ ਹੈਗਾ ਜੀ ਡਿਨਰ ਸੈੱਟ, ਇਕੱਤੀ ਭਾਂਡੇ ਹੈ ਤੇ ਡਿਜ਼ਾਈਨ ਬਹੁਤ ਸੋਹਣਾ ਹੈ। ਤੇ ਇਹਦੇ ਵਿੱਚ ਨਾ ਇਦਾਂ ਗੁੱਠੇ ਗੁੱਠੇ ਜਿਹੇ ਬਣੇ ਹੋਆ, ਪਿਓਰ ਮੈਲਾਮਾਈਨ ਦਾ, ਜਿੰਨੀ ਮਰਜ਼ੀ ਤੁਸੀਂ ਉਬਲਦੀ ਚੀਜ਼ ਪਾ ਦਿਓ ਵਿੱਚ ਡੋਂਗਿਆਂ ਦੇ, ਕੋਈ ਕਲਰ ਨਹੀਂ ਨਿਕਲੇਗਾ, ਕੁਛ ਨਹੀਂ ਹੋਏਗਾ। ਮੈਂ
छोटी प्लेटें कितनी है?
ਛੇ ਛੇ ਬੜੀਆਂ, ਛੇ ਛੋਟੀਆਂ, ਬਾਰਾਂ ਕਟੋਰੀਆਂ, ਦੋ ਡੋਂਗੇ, ਦੋ ਢੱਕਣ, ਦੋ ਆਪਣਾ ਚਮਚ, ਹਾਂਜੀ।
खोल के दिखाना।
ਤੇ ਆ ਦੋ ਢੱਕਣ ਆ, ਇਦਾਂ ਹੀ ਇਹਨਾਂ ਦੇ ਉੱਪਰ ਵੀ ਡਿਜ਼ਾਈਨ ਬਣਿਆ ਹੋਇਆ, ਠੀਕ ਹੈ। ਤੇ ਆਹ ਦੋ ਸਪੂਨ ਹੋ ਗਏ ਜੀ।
और ये दो कड़छ और ये ट्रे हो गई।
ਤੇ ਇੱਕ ਆਹ ਆ ਗਈ ਜੀ, ਚਾਹੇ ਸਲਾਦ ਪਾ ਲਓ ਚਾਹੇ ਇਹਦੇ ਵਿੱਚ ਚਾਵਲ ਪਾ ਲਓ, ਠੀਕ ਹੈ ਜੀ, ਉਹ ਆਪਣੀ ਮਰਜ਼ੀ ਹੈ। ਤੇ ਆਹ ਆ ਗਈਆਂ ਕਟੋਰੀਆਂ ਜੀ, ਬਹੁਤ ਸੋਹਣੀਆਂ ਕਟੋਰੀਆਂ ਨੇ।
ਉਹਨਾਂ ਦੀ ਨਾ ਇੱਕ ਕਟੋਰੀ ਨਾ ਮਿਲੇ ਨਹੀਂ ਰਹੀ ਸੀ। ਉਹ ਕਹਿੰਦੇ ਵੀ ਇਹਨੂੰ ਨਾ ਸ- ਵੀ ਸਗੋਂ ਡਿਸਪਲੇ 'ਚ ਵੀ ਨਹੀਂ ਲਗਾਉਂਦੇ ਹੈਗੇ। ਪਤਾ ਕਿਆ ਹੈ, ਫਿਰ ਡਿਸਪਲੇ 'ਚ ਲੱਗਿਆ ਹਰ ਕੋਈ ਮੰਗੂਗਾ, ਪਰ ਇੱਕ ਕਟੋਰੀ ਤੋਂ ਘੱਟ ਤਾਂ ਦੇਖੋ, ਜਦ ਹਰ ਇੱਕ ਨੇ ਪੂਰੇ ਪੈਸੇ ਲੈਣੇ ਤਾਂ ਇੱਕ ਕਟੋਰੀ ਘੱਟ ਕਿਉਂ ਲਏਗਾ ਕੋਈ ਵੀ ਬੰਦਾ? ਫਿਰ ਮੈਨੂੰ ਇਹ ਵਾਲਾ ਡਿਜ਼ਾਈਨ ਜੱਚਿਆ। ਸੇਮ ਪ੍ਰਾਈਜ਼, ਸਭ ਕੁਝ ਸੇਮ ਹੈ। ਬਿਆਲੀ ਸੌ ਰੁਪਏ ਦਾ ਜੀ, ਇਕੱਤੀ ਭਾਂਡੇ ਆ, ਬਿਆਲੀ ਸੌ ਰੁਪਏ ਦਾ ਸੈੱਟ ਹੈ। ਪਈ ਹੋਈ ਹੈ ਦੀਦੀ ਨੇ ਚੱਦਰ ਨੀਚੇ ਰੱਖਤੀ ਹੈ, ਆਪਾਂ ਨੇ ਆਹ ਸਮਾਨ ਦੇ ਉੱਪਰ ਪਈ ਹੈ। ਤੇ ਆਹ ਭਾਂਡੇ ਆ ਹੁਣ ਬਾਰਾਂ ਕੱਪ ਤੇ ਦੋ ਕੁੱਕਰਾਂ ਦੀ ਰਬੜਾਂ। ਕੁੱਕਰਾਂ ਦੀ ਰਬੜਾਂ ਤਾਂ ਆ ਕੇ ਅਹ, ਮਤਲਬ ਕਿ ਅੱਜੇ ਮੈਸੇਜ ਕੀਤਾ, ਉਹ ਚਲ ਮੈਂ ਲੈ ਆਉਂਗੀ। ਤੇ ਬਾਰਾਂ ਕੱਪ ਹੈ ਜਿਹੜੇ ਉਹ ਲਏ ਪਏ ਆ। ਸਮਾਨ ਮੇਰੇ ਕੋਲ ਤਿੰਨ ਥੈਲੇ ਭਰ ਗਏ ਸੀ ਵੱਡੇ ਵੱਡੇ ਤੇ ਨਹੀਂ ਚੁੱਕੇ ਗਏ ਹੈਗੇ, ਤੇ ਉਹ ਮੈਂ ਹੁਣ ਕੱਲ੍ਹ ਨੂੰ ਜਾਵਾਂ ਚਾਹੇ ਕੱਲ੍ਹ ਤੋਂ ਅਗਲੇ ਦਿਨ ਜਾਵਾਂ, ਉਦੋਂ ਚੁੱਕ ਕੇ, ਕਿਉਂਕਿ ਹਜੇ ਇਸ ਸਮਾਨ ਨੂੰ ਥੋੜ੍ਹਾ ਜਿਹਾ ਟਾਈਮ ਲੱਗੇਗਾ। ਇਹ ਆਪਾਂ ਹੀ ਫੜਾ ਕੇ ਜਾਣਾ। ਜਿੱਦਣ ਆਪਣੀ ਗੁਰਦਾਸਪੁਰ ਵੱਲ ਨਾ ਸੇਵਾ ਜਾਏਗੀ ਸਮਾਨ ਦੀ, ਉਸ ਦਿਨ ਨਾ ਆਂਟੀ ਉਹਨਾਂ ਦਾ, ਦੀਦੀ ਉਹਨਾਂ ਦਾ ਪਿੰਡ ਰਸਤੇ ਦੇ ਵਿੱਚ ਆਏਗਾ, ਉਦੋਂ ਆਪਾਂ ਹੀ ਫੜਾ ਕੇ ਜਾਵਾਂਗੇ।
दिखाइयो।
ਪਤਾ ਕਿਆ ਹੈ, ਹੁਣ ਵਿੱਚ ਮੈਲਾਮਾਈਨ ਵੀ ਹੈ, ਕੰਚ ਵੀ ਹੈ, ਸਟੀਲ ਵੀ ਹੈ। ਬੇਟੇ, ਲਾਈਟ ਬੰਦ ਕਰ, ਅੱਖਾਂ 'ਚ ਪੈਂਦੀ ਹੈ। ਤੇ ਮਤਲਬ ਨਾ ਆਪ ਮੈਂ ਕਿਉਂਕਿ ਅਸੀਂ ਲੰਘਣਾ ਹੈ, ਚਲੋ ਜਿੱਥੇ ਜਿੱਥੇ ਦੀ ਲੰਘਾਂਗੇ ਆਪਾਂ, ਮਤਲਬ ਕਿ ਡਿਲੀਵਰੀ ਵੈਸੇ ਤਾਂ ਪਤਾ ਨਹੀਂ ਸਾਂਝ ਸਵੇਰ ਕਦੋਂ ਕੁ ਲੰਘਾਂਗੇ। ਚਲੋ ਹੁਣ ਜੇ ਕਿਸੇ ਨਾਲ ਵਾਅਦਾ ਕਰ ਲਿਆ ਤਾਂ ਵਾਅਦਾ ਪੂਰਨ ਨਿਭਾਵਾਂਗੇ। ਤੇ ਆਪਾਂ ਇਹਨੂੰ ਮੈਂ ਹੁਣ ਥੈਲੇ 'ਚ ਚੰਗੀ ਤਰ੍ਹਾਂ ਪੈਕ ਕਰੂੰਗੀ, ਡੱਬਿਆਂ ਦੇ ਵਿੱਚ ਪਾਉਂਗੀ ਸਮਾਨ ਨੂੰ, ਤੇ ਡੱਬਿਆਂ ਦੇ ਵਿੱਚ ਪਾ ਕੇ ਦੋ ਥੈਲੇ ਭਰ ਜਾਣਗੇ ਆਂਟੀ ਉਹਨਾਂ ਦੇ ਸਮਾਨ ਦੇ ਵੱਡੇ ਵੱਡੇ। ਫਿਰ ਨਾ ਉੱਪਰ ਸੇਬੇ ਨਾਲ ਸੀ ਕੇ ਆਰਾਮ ਨਾਲ ਰੱਖ ਕੇ ਟੈਂਪੂ ਦੇ ਵਿੱਚ ਆਰਾਮ ਨਾਲ ਆਪਾਂ ਉਹਨਾਂ ਦਾ।
आपने टोस्टर दिखाया है?
ਹਾਂ, ਦਿਖਾਤਾ,
नहीं दिखाया, खोल के नहीं दिखाया।
ਦਿਖਾਤਾ, ਖੋਲ ਕੇ ਦਿਖਾ ਦੇ। ਲੈ ਆਲੂ ਜੀ, ਅੱਜ ਇਹ ਤਾਂ ਦੋ ਬ੍ਰੈਡ ਆਣਗੇ ਇਹਦੇ ਵਿੱਚ। ਬਹੁਤ ਵਧੀਆ ਚੀਜ਼ ਆ, ਚੀਜ਼ ਇੱਕ ਵੀ ਮਾੜੀ ਨਹੀਂ ਨਾ ਅੱਜ ਤੱਕ ਮੈंने ਦਿਖਾਈ ਮਾੜੀ, ਨਾ ਹੀ ਅੱਜ ਤੱਕ ਅੱਜ ਤੱਕ ਮੈਂ ਹਲਕੀ ਚੀਜ਼ ਕਿਸੇ ਨੂੰ ਸੇਲ ਕੀਤੀ। ਮੇਰਾ ਸਮਾਨ ਮਹਿੰਗਾ ਹੁੰਦਾ, ਪਰ ਦੋ ਪੈਸੇ ਲਾਇਆ ਤੁਹਾਡਾ ਕਦੇ ਵੀ ਦਿਲ ਨਹੀਂ ਦੁਖੇਗਾ। ਤੁਹਾਡੇ ਇਹ ਸਦਾ ਇਹ ਕੋਈ ਚੀਜ਼ਾਂ ਖਰਾਬ ਹੋਣ ਵਾਲੀਆਂ ਨਹੀਂ ਹੈਗੀਆਂ ਜੀ। ਇਹ ਚੀਜ਼ਾਂ ਨਾ ਸਦਾ ਹੀ ਕੰਮ ਆਉਣ ਵਾਲੀਆਂ ਨੇ। ਇੱਕ ਮਿੰਟ ਪੁੱਤ, ਸਦਾ ਹੀ ਕੰਮ ਆਉਣ ਵਾਲੀਆਂ ਜੀ ਇਹ ਚੀਜ਼ਾਂ, ਠੀਕ ਹੈ ਨਾ? ਐ ਕਰ, ਉਹ ਬਣਾ ਦਾ।
We hope आपको हमारा व्लॉग अच्छा लगा होगा। अगर अच्छा लगा तो लाइक कर देना, कमेंट कर देना, शेयर कर देना और कमेंट करना मत भूलना, सब्सक्राइब करना मत भूलना और लाइक भी कर देना। Bye bye.